ਸਤਿ ਸ਼੍ਰੀ ਅਕਾਲ ਜੀ, ਮੈਂ ਰੀਨਾ ਧੀਮਾਨ, ਤੁਸੀਂ ਦੇਖ ਰਹੇ ਹੋ Azad Soch. ਤੇ ਪੰਜਾਬੀਆਂ ਨੂੰ ਮਾਨ ਸਰਕਾਰ ਨੇ ਇੱਕ ਵੱਡਾ ਤੋਹਫਾ ਦਿੱਤਾ ਹੈ। ਹਾਈਵੇ ਜੋ ਕਿ ਦਿੱਲੀ ਕਟੜਾ ਹਾਈਵੇ ਨੂੰ ਨਾਲ ਜੋੜੇਗਾ, ਇਸ ਦੇ ਨਾਲ ਯਾਤਰੀਆਂ ਨੂੰ ਵੱਡਾ ਲਾਭ ਹੋਵੇਗਾ। ਇਸ ਦੇ ਨਾਲ ਜਿੱਥੇ ਸਫ਼ਰ ਘਟੇਗਾ, ਉੱਥੇ ਹੀ ਸਮੇਂ ਦੀ ਬਚਤ ਹੋਵੇਗੀ ਤੇ ਵੱਡੀ ਪੱਧਰ ਦੇ ਉੱਤੇ ਇਸ ਨੂੰ ਬਹੁਤ ਹੀ ਵਧੀਆ ਢੰਗ ਦੇ ਨਾਲ ਬਣਾਇਆ ਜਾਵੇਗਾ। ਤਾਂ ਤੁਹਾਨੂੰ ਦੱਸਦੇ ਹਾਂ ਕਿ ਆਖਰ ਇਸ ਦਾ ਯਾਤਰੀਆਂ ਨੂੰ ਕੀ ਕੀ ਲਾਭ ਹੋਵੇਗਾ ਤੇ ਇਸ ਉੱਤੇ ਕਿੰਨਾ ਖਰਚਾ ਆਵੇਗਾ। ਦੱਸ ਦੇ ਕਿ ਆਮ ਆਦਮੀ ਪਾਰਟੀ ਸਰਕਾਰ ਦੇ ਵੱਲੋਂ ਅਨੇਕਾਂ ਵਿਕਾਸ ਕਾਰਜਾਂ ਦੇ ਕੰਮ ਕੀਤੇ ਜਾ ਰਹੇ ਨੇ, ਉੱਥੇ ਹੀ ਵੱਡੇ ਵੱਡੇ ਹਾਈਵੇ ਵੀ ਬਣਾਏ ਜਾ ਰਹੇ ਨੇ ਤਾਂ ਕਿ ਇਸ ਦੇ ਨਾਲ ਜਿਹੜਾ ਕਿ ਲੋਕਾਂ ਦਾ ਕੀਮਤੀ ਸਮਾਂ ਵੀ ਬਚੇ ਅਤੇ ਇਸ ਦੇ ਨਾਲ ਜਿਹੜਾ ਕਿ ਲੋਕੀ ਜਲਦੀ ਵੀ ਪਹੁੰਚਣਗੇ ਅਤੇ ਲੋਕਾਂ ਨੂੰ ਬੇਹੱਦ ਲਾਭ ਹੋਵੇਗਾ। ਜਿਹਦੇ ਚੱਲਦੇ ਹੁਣ ਜਿਹੜਾ ਨਵਾਂ ਹਾਈਵੇ ਬਣਨ ਜਾ ਰਿਹਾ, ਇਸ ਨੂੰ ਜਿਹੜਾ ਕਿ ਦਿੱਲੀ ਕਟੜਾ ਐਕਸਪ੍ਰੈਸ ਦੇ ਨਾਲ ਜੋੜਿਆ ਜਾਵੇਗਾ। ਇਸ ਦੇ ਨਾਲ ਕੀ ਕੁਝ ਲਾਭ ਹੋਣਗੇ, ਆਓ ਤੁਹਾਨੂੰ ਇਸ ਰਿਪੋਰਟ ਦੇ ਜ਼ਰੀਏ ਦੱਸਦੇ ਹਾਂ। ਸੋ ਇਸ ਦੇ ਮੁੱਖ ਲਾਭ ਅਤੇ ਦੂਰੀ ਘੱਟ ਹੋਵੇਗੀ। ਜਲੰਧਰ ਜ਼ਿਲ੍ਹੇ ਦੇ ਕੰਗ ਸਾਬੂ ਤੋਂ ਕਰਤਾਰਪੁਰ ਤੱਕ ਉਨੱਤੀ ਕਿਲੋਮੀਟਰ ਦਾ ਨਵਾਂ ਸੰਪਰਕ ਬਣ ਰਿਹਾ ਹੈ। ਦਿੱਲੀ, ਪਟਿਆਲਾ ਜਾਂ ਲੁਧਿਆਣਾ ਤੋਂ ਅੰਮ੍ਰਿਤਸਰ ਯਾਤਰਾ ਕਰਨ ਵਾਲੇ ਲੋਕਾਂ ਲਈ ਲਗਭਗ ਪਚੱਤਰ ਕਿਲੋਮੀਟਰ ਦੀ ਬਚਤ ਹੋਵੇਗੀ। ਅੰਮ੍ਰਿਤਸਰ ਤੱਕ ਦੀ ਯਾਤਰਾ ਦਾ ਸਮਾਂ ਕਾਫੀ ਘੱਟ ਜਾਵੇਗਾ ਤੇ ਸਿਰਫ ਡੇਢ ਘੰਟਾ ਰਹਿ ਜਾਵੇਗਾ। ਨਵਾਂ ਰਸਤਾ ਸਿੱਧਾ ਨਕੋਦਰ ਹਾਈਵੇ ਦੇ ਨਾਲ ਜੁੜੇਗਾ, ਜਿਸ ਨਾਲ ਹੁਣ ਫਿਲੌਰ ਤੋਂ ਜਲੰਧਰ ਜਾਣ ਦੀ ਜ਼ਰੂਰਤ ਨਹੀਂ ਰਹੇਗੀ ਤੇ ਆਵਾਜਾਈ ਦੀ ਭੀੜ ਵੀ ਘੱਟ ਹੋ ਜਾਵੇਗੀ। ਇਹ ਲਾਈਨ ਏਅਰਪੋਰਟ ਰੋਡ ਨਾਲ ਵੀ ਜੁੜਦੀ ਹੈ, ਜਿਸ ਨਾਲ ਲੋਕਾਂ ਲਈ ਅੰਮ੍ਰਿਤਸਰ ਹਵਾਈ ਅੱਡੇ ਅਤੇ ਸ਼੍ਰੀ ਦਰਬਾਰ ਸਾਹਿਬ ਤੱਕ ਪਹੁੰਚਣਾ ਹੋਰ ਵੀ ਆਸਾਨ ਹੋਵੇਗਾ। ਆਖਰ ਪ੍ਰੋਜੈਕਟ ਦੀ ਸਥਿਤੀ ਕੀ ਹੈ? ਨੈਸ਼ਨਲ ਹਾਈਵੇ ਅਥਾਰਟੀ ਦੇ ਅਨੁਸਾਰ ਹਾਈਵੇ ਦਾ ਲਗਭਗ ਅੱਸੀ ਪਰਸੈਂਟ ਕੰਮ ਪੂਰਾ ਹੋ ਚੁੱਕਿਆ ਹੈ। ਇਹ ਪੂਰਾ ਪ੍ਰੋਜੈਕਟ ਦੋ ਹਜ਼ਾਰ ਛੱਬੀ ਤੱਕ ਪੂਰੀ ਤਰ੍ਹਾਂ ਚਾਲੂ ਹੋਣ ਦੀ ਉਮੀਦ ਹੈ। ਹਾਲਾਂਕਿ ਕੰਮ ਆਖਰੀ ਪੜਾਅ ਤੇ ਹੈ ਅਤੇ ਨਵੇਂ ਸਾਲ ਦੇ ਵਿੱਚ ਸ਼ੁਰੂ ਹੋ ਜਾਵੇਗਾ। ਇਹ ਨਵਾਂ ਹਾਈਵੇ ਫਿਲੌਰ ਦੇ ਨੇੜੇ ਦੇ ਸੋਲਾਂ ਪਿੰਡਾਂ ਨੂੰ ਬਿਹਤਰ ਸੰਪਰਕ ਪ੍ਰਦਾਨ ਕਰੇਗਾ। ਇਹਨਾਂ ਦੇ ਵਿੱਚ ਗੰਨਾ ਪਿੰਡਾ, ਕਾਲਪੁਰ, ਪ੍ਰਤਾਪਪੁਰਾ, ਬੱਕਾਬੁਰ, ਮੋਈ, ਨਾਗਰਾ, ਰੂਪੋਵਾਲ, ਕੰਧੋਲਾ ਖੁਰਦ, ਬਰਵਾਲਾ, ਸੈਦੋਵਾਲ, ਰਾੜਾ, ਗੁਮਟਾਲੀ, ਨਵਾਂ ਪਿੰਡ, ਬੀੜ ਪਿੰਡ, ਲਿੱਟਾ ਅਤੇ ਮੀਰਪੁਰ ਸ਼ਾਮਲ ਹੈ। ਇਸ ਤੋਂ ਇਲਾਵਾ ਲੁਧਿਆਣਾ, ਜਲੰਧਰ, ਨਕੋਦਰ, ਕਰਤਾਰਪੁਰ, ਦਿੱਲੀ ਅਤੇ ਚੰਡੀਗੜ੍ਹ ਤੋਂ ਆਉਣ ਵਾਲੇ ਲੋਕਾਂ ਨੂੰ ਵੀ ਫਾਇਦਾ ਹੋਵੇਗਾ। ਜਲੰਧਰ ਜ਼ਿਲ੍ਹੇ ਦੇ ਕੰਗ ਸਾਬੂ ਤੋਂ ਕਰਤਾਰਪੁਰ ਤੱਕ ਸਿਰਫ ਉਨੱਤੀ ਕਿਲੋਮੀਟਰ ਦਾ ਨਵਾਂ ਸੰਪਰਕ ਬਣ ਰਿਹਾ ਹੈ। ਇਸ ਦੇ ਨਾਲ ਬੇਹੱਦ ਲੋਕਾਂ ਨੂੰ ਲਾਭ ਹੋ ਗਿਆ ਤੇ ਸਫ਼ਰ ਘਟੇਗਾ। ਸੋ ਦੱਸ ਦਈਏ ਕਿ ਇਸ ਹਾਈਵੇ ਦਾ ਲੋਕਾਂ ਨੂੰ ਬੇਹੱਦ ਫਾਇਦਾ ਹੋਵੇਗਾ, ਸਮੇਂ ਦੀ ਵੀ ਬਚਤ ਹੋਵੇਗੀ ਅਤੇ ਜਦੋਂ ਇਨਸਾਨ ਕਈ ਵਾਰ ਕੋਈ ਕਾਹਲੀ ਹੁੰਦੀ, ਅਸੀਂ ਦੇਖਦੇ ਹਾਂ ਕਿ ਉਹਨਾਂ ਵੱਲੋਂ ਤੇਜ਼ ਰਫ਼ਤਾਰੀ ਦੇ ਨਾਲ ਜਾਇਆ ਜਾਂਦਾ, ਪਰ ਜਦੋਂ ਇਸ ਤਰੀਕੇ ਦੇ ਹਾਈਵੇ ਬਣ ਜਾਂਦੇ ਨੇ, ਇਸ ਦੇ ਨਾਲ ਲੋਕਾਂ ਨੂੰ ਬੇਹੱਦ ਫਾਇਦਾ ਹੋ ਜਾਂਦਾ ਤੇ ਸਮੇਂ ਦੀ ਬਚਤ ਹੋ ਜਾਂਦੀ ਹੈ, ਜਿਹਦੇ ਚੱਲਦੇ ਆਮ ਆਦਮੀ ਪਾਰਟੀ ਸਰਕਾਰ ਦੇ ਇਸ ਉਪਰਾਲੇ ਦਾ ਤਹਿ ਦਿਲੋਂ ਲੋਕਾਂ ਦੇ ਵੱਲੋਂ ਧੰਨਵਾਦ ਕੀਤਾ ਜਾ ਰਿਹਾ ਹੈ। Bureau report, Azad Soch.